ਨਾਲ ਜੁੜਿਓ ਤੁਸੀਂ। ਵੱਡੀ ਖਬਰ ਕਿਸਾਨੀ ਟਰੈਕਟਰ ਮਾਰਚ ਨਾਲ ਜੁੜੀ ਹੋਈ ਹੈ। ਤਾਂ ਕਿਸਾਨਾਂ ਵੱਲੋਂ ਟਰੈਕਟਰ ਮਾਰਚ ਕੱਢਿਆ ਗਿਆ, ਤਾਂ ਉੱਥੇ ਹੀ BJP ਆਗੂ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੇ ਕੋਠੀ ਦੇ ਅੱਗੇ ਟਰੈਕਟਰ ਹੀ ਟਰੈਕਟਰ ਆ ਜਿਹੜੇ ਉਹ ਕਿਸਾਨਾਂ ਵੱਲੋਂ ਖੜਾ ਦਿੱਤੇ ਗਏ ਆ। ਤਾਂ ਮੌਕੇ ਤੇ ਤਸਵੀਰਾਂ ਜੋ ਸਾਹਮਣੇ ਆਈਆਂ ਨੇ, ਉਹ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਅੱਜ ਪਟਿਆਲਾ ਵਿੱਚ ਵੱਡੇ ਪੱਧਰ ਤੇ ਕਿਸਾਨਾਂ ਵੱਲੋਂ ਟਰੈਕਟਰ ਆ ਜਿਹੜੇ ਉਹ ਸੜਕਾਂ ਤੇ ਉਤਾਰੇ ਗਏ ਅਤੇ ਸੜਕਾਂ ਤੇ ਦਹਾੜ ਆ ਜਿਹੜੀ ਟਰੈਕਟਰਾਂ ਦੀ ਦਿਖਾਈ ਦਿੱਤੀ ਹੈ, ਜਿਸ ਦੇ ਚੱਲਦੇ ਆ ਕੈਪਟਨ ਅਮਰਿੰਦਰ ਸਿੰਘ ਦੇ ਮਹਿਲ ਦੇ ਬਾਹਰ ਅੱਜ ਟਰੈਕਟਰ ਹੀ ਟਰੈਕਟਰ ਆ ਜਿਹੜੇ ਉਹ ਕਿਸਾਨਾਂ ਨੇ ਕਰਕੇ ਰੱਖ ਦਿੱਤੇ। ਤਾਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਟਰੈਕਟਰ ਮਾਰਚ ਜਿਹੜਾ ਕੱਢਿਆ ਗਿਆ, ਤਾਂ ਕੈਪਟਨ ਅਮਰਿੰਦਰ ਸਿੰਘ ਦੇ ਕੋਠੀ ਦੇ ਬਾਹਰ ਬਿਲਕੁਲ ਜਿਹੜਾ ਕਿਸਾਨਾਂ ਵੱਲੋਂ ਵੱਡਾ ਜਿਹੜਾ ਇਕੱਠ ਕੀਤਾ ਗਿਆ ਤੇ ਵੱਡੇ ਗਿਣਤੀ ਵਿੱਚ ਟਰੈਕਟਰ ਇੱਥੇ ਇਕੱਠੇ ਕੀਤੇ ਗਏ। ਖਾਸ ਗੱਲ ਇਹ ਵੀ ਹੈ ਕਿ ਇਸ ਤੋਂ ਕੁਝ ਦੂਰੀ ਤੇ ਹੀ ਸੀਐਮ ਮਾਨ ਉਸ ਸਮੇਂ ਜਿਹੜੇ ਆ ਉਹ ਪਹੁੰਚੇ ਹੋਏ ਸੀ ਅਤੇ ਝੰਡਾ ਲਹਿਰਾ ਰਹੇ ਸੀਗੇ। ਤਾਂ ਉਸੇ ਤੋਂ ਕੁਝ ਦੂਰੀ ਤੇ ਜੋ ਕੈਪਟਨ ਅਮਰਿੰਦਰ ਸਿੰਘ ਦੀ ਕੋਠੀ ਹੈ, ਉੱਥੇ ਕਿਸਾਨਾਂ ਵੱਲੋਂ ਅੱਜ ਟਰੈਕਟਰ ਮਾਰਚ ਕੱਢਿਆ ਗਿਆ। ਤਾਂ ਟਰੈਕਟਰ ਮਾਰਚ ਦਰਮਿਆਨ ਕੋਠੀ ਦੇ ਅੱਗੇ ਟਰੈਕਟਰ ਹੀ ਟਰੈਕਟਰ ਆ ਜਿਹੜੇ ਕਰ ਦਿੱਤੇ ਗਏ ਅਤੇ ਰੋਸ ਆ ਜਿਹੜਾ ਕੇਂਦਰ ਸਰਕਾਰ ਦੇ ਅੱਗੇ ਜਿਹੜਾ ਜਤਾਇਆ ਗਿਆ ਕਿਸਾਨਾਂ ਵੱਲੋਂ। ਤਾਂ ਵੱਡੀ ਗਿਣਤੀ ਵਿੱਚ ਕਿਸਾਨਾਂ ਨੇ ਟਰੈਕਟਰ ਮਾਰਚ ਕੱਢਦਿਆਂ ਕੈਪਟਨ ਅਮਰਿੰਦਰ ਸਿੰਘ ਦੀ ਕੋਠੀ ਜਿਹੜੀ ਹੈ ਘੇਰੀ ਗਈ ਹੈ ਤੇ ਟਰੈਕਟਰ ਹੀ ਟਰੈਕਟਰ ਕੈਪਟਨ ਅਮਰਿੰਦਰ ਸਿੰਘ ਦੀ ਕੋਠੀ ਦੇ ਅੱਗੇ ਕਰ ਦਿੱਤੇ ਕਿਸਾਨਾਂ ਨੇ। ਅਤੇ ਕਿਸਾਨਾਂ ਦੀਆਂ ਜੋ ਰਹਿੰਦੀਆਂ ਮੰਗਾਂ ਨੇ, ਉਹਨਾਂ ਨੂੰ ਮਨਾਉਣ ਦੇ ਲਈ ਅਕਸਰ ਹਰ ਸਾਲ 26 ਜਨਵਰੀ ਤੇ ਗਣਤੰਤਰ ਦਿਵਸ ਤੇ ਟਰੈਕਟਰ ਪਰੇਡ ਕੱਢੀ ਜਾਂਦੀ ਹੈ। ਤਾਂ ਉਹੀ ਟਰੈਕਟਰ ਪਰੇਡ ਅੱਜ ਕਿਸਾਨਾਂ ਨੇ ਮੁੜ ਤੋਂ ਕੱਢੀ ਅਤੇ ਇਸ ਸਭ ਦੇ ਦਰਮਿਆਨ BJP ਲੀਡਰਾਂ ਦੇ ਘਰ ਦੇ ਬਾਹਰ ਪ੍ਰਦਰਸ਼ਨ ਕੀਤੇ ਗਏ, ਵੱਡੇ ਮਾਲ ਦੇ ਬਾਹਰ ਜਿਹੜੇ ਆ ਪ੍ਰਦਰਸ਼ਨ ਕੀਤੇ ਗਏ, ਜਾਂ ਕਹਿ ਸਕਦੇ ਹੋ ਟੋਲ ਪਲਾਜ਼ਿਆਂ ਤੇ ਵੱਡੇ ਵੱਡੇ ਪ੍ਰਦਰਸ਼ਨ ਜਿਹੜੇ ਆ ਟਰੈਕਟਰਾਂ ਰਾਹੀਂ ਕੀਤੇ ਗਏ। ਤਾਂ ਇਹੀ ਇੱਕ ਟਰੈਕਟਰ ਮਾਰਚ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ ਕਿ ਕੈਪਟਨ ਅਮਰਿੰਦਰ ਸਿੰਘ ਦੀ ਕੋਠੀ ਦੇ ਬਾਹਰ ਵੀ ਵੱਡੇ ਪੱਧਰ ਤੇ ਕਿਸਾਨਾਂ ਨੇ ਅੱਜ ਟਰੈਕਟਰ ਲਿਆ ਕੇ ਪ੍ਰਦਰਸ਼ਨ ਕੀਤਾ ਹੈ ਤੇ ਵੱਡੇ ਪੱਧਰ ਤੇ ਕਿਸਾਨਾਂ ਦੀ ਜਿਹੜੀ ਗਿਣਤੀ ਦਿਖਾਈ ਦਿੱਤੀ ਹੈ ਅਤੇ ਕੋਠੀ ਦੇ ਬਾਹਰ ਕਿਸਾਨਾਂ ਵੱਲੋਂ ਟਰੈਕਟਰ ਖੜੇ ਕਰਕੇ ਜਿਹੜਾ ਰੋਸ ਆ ਉਹ ਕੇਂਦਰ ਸਰਕਾਰ ਅੱਗੇ ਜਤਾਇਆ ਅਤੇ ਜੋ ਰਹਿੰਦੀਆਂ ਮੰਗਾਂ ਨੇ, ਜੋ ਕਿ ਪਹਿਲਾਂ ਕਿਸਾਨਾਂ ਨਾਲ ਗੱਲਬਾਤ ਕੀਤੀ ਹੋਈ ਹੈ, ਉਹ ਮੰਗਾਂ ਜਿਹੜੀਆਂ ਰਹਿੰਦੀਆਂ ਨੇ ਉਹਨਾਂ ਨੂੰ ਮਨਵਾਉਣ ਦੇ ਲਈ ਅੱਜ ਪਰੇਡ ਆ ਜਿਹੜੀ ਟਰੈਕਟਰ ਪਰੇਡ ਆ ਉਹ ਕਿਸਾਨਾਂ ਨੇ ਕੀਤੀ ਹੈ। ਤਾਂ ਇਹ ਤਸਵੀਰਾਂ ਜਿਹੜੀਆਂ ਕੈਪਟਨ ਅਮਰਿੰਦਰ ਸਿੰਘ ਦੇ ਕੋਠੀ ਦੇ ਸਾਹਮਣੇ ਤੋਂ ਆਈਆਂ, ਜਿੱਥੇ ਕਿ ਟਰੈਕਟਰ ਹੀ ਟਰੈਕਟਰ ਅੱਜ ਨਜ਼ਰ ਆਏ।